4000 ਵਾਲਾ ਪੱਖਾ ਤੁਸੀਂ ਦੇਖ ਲਓ ਬਾਈ ਜੀ, ਓਰੀਐਂਟ ਦਾ ਪੱਖਾ ਹੈਗਾ। ਆਹ ਦਿਖਾ ਦੀ, ਲੋਗੋ ਲੱਗਾ ਕੰਪਨੀ ਦਾ, ਓਰੀਐਂਟ ਦਾ ਪੱਖਾ ਹੈਗਾ। 4000 ਇਹਦਾ ਮਾਰਕੀਟ ਦਾ ਰੇਟ ਆ, ਬਾਈ ਕੋਲੋਂ ਤੁਹਾਨੂੰ ਸਿਰਫ 1500 ਰੁਪਏ ਦੇ ਵਿੱਚ ਮਿਲ ਜਾਣਾ ਤੇ ਉਹ ਰਿਮੋਟ ਵਾਲਾ ਵੀ ਇਹਦੇ ਵਿੱਚ ਵੀ।
ਜੀ, ਇਹਦਾ 5300 MRP juicer ਦਾ ਹੈਗਾ ਜੀ, ਸਾਡੇ ਕੋਲ ਸਿਰਫ 1900 ਰੁਪਏ ਦਾ।
5300 ਵਾਲਾ ਸਿਰਫ 1900 ਰੁਪਏ ਦੇ ਵਿੱਚ।
ਸਿਰਫ 1900 ਰੁਪਏ ਦਾ। ਸਾਡੇ ਕੋਲ ਕਾਰ ਵਾਸ਼ਰ ਪਿਆ ਜੀ, ਆਹ ਕੰਪਨੀ ਦਾ, ਅਗਾਰੋ ਕੰਪਨੀ ਦਾ। ਇਹ MRP ਦਾ 10,000 ਹੈ, ਆਨਲਾਈਨ ਇਹ 8-8000, ਸਾਡੇ ਕੋਲ ਸਿਰਫ 3000 ਰੁਪਏ ਦਾ ਜੀ।
ਇੰਨਾ ਫਰਕ ਆ ਬਈ ਯਾਰ।
ਏਅਰ ਫਰਾਇਰ ਹੈ ਜੀ, ਬ੍ਰਾਂਡਡ ਪੀਸ ਹੈ ਜੀ, ਉਹ ਫਰੈਸ਼ ਪੀਸ ਹੈ, ਸਾਡੇ ਕੋਲ ਸਿਰਫ 3000 ਰੁਪਏ ਦਾ। MRP ਦਾ ਜਿਹੜਾ ਹੈਗਾ 9-9, 10-10 ਹਜ਼ਾਰ ਰੁਪਏ ਹੈ। ਅੱਛਾ। ਕੱਲ ਕੋਪਰ ਬੋਟਲ ਦਾ ਪਾਣੀ ਪੀਂਦੇ ਨੇ ਲੋਕ, ਆ ਕੋਪਰ ਬੋਟਲ ਹੈ ਜੀ ਫਿਲਮੀਟਾ ਮਿਲਟਨ ਦੀ। ਇਹਦਾ MRP ਹੈਗਾ ਜੀ, ਤੁਸੀਂ ਨੋਟ ਕਰੋ, 1075, ਸਾਡੇ ਕੋਲ ਸਿਰਫ 500 ਰੁਪਏ ਦੀ ਹੈ।
ਇਹ ਵਾਲੀ?
ਸਿਰਫ 500 ਰੁਪਏ।
ਬਹੁਤ ਫਰਕ।
MRP 5400 ਰੁਪਏ ਦਾ ਵੀਰ ਜੀ, ਸਾਡੇ ਕੋਲ ਸਿਰਫ 1800 ਰੁਪਏ ਦਾ ਪੱਖਾ ਹੈ ਜੀ ਇਹ।
5400 ਵਾਲਾ ਪੱਖਾ 1800 ਰੁਪਏ ਦੇ ਵਿੱਚ।
1800, 70% ਡਿਸਕਾਊਂਟ ਹੈ ਭਾਈ ਸਾਹਿਬ।
ਰਿਮੋਟ ਵਾਲਾ ਬਾਈ ਮੈਨੂੰ ਲੱਗਦਾ ਹਨਾ ਇਹ ਵੀ?
ਹਾਂਜੀ, ਇਹ ਰਿਮੋਟ ਵਾਲਾ ਪੱਖਾ ਹੈ ਜੀ ਵੀਰ ਜੀ। ਆਹ ਦੇਖੋ ਇਹਦਾ ਪੱਖਾ ਹੈ ਜੀ।
ਹਾਂ, ਰਿਮੋਟ ਵਾਲਾ ਪੱਖਾ ਦੇਖੋ ਤੁਸੀਂ ਹਨਾ।
ਤੇ ਇਹ ਵੀ ਸਾਡੇ ਕੋਲੇ ਆਹ ਇਹਦਾ ਰਿਮੋਟ ਹੈ ਜੀ।
ਤੇ ਆਹ ਰਿਮੋਟ ਵੀ ਦਿਖਾ ਦੇ ਬਾਈ।
ਆਹ ਇਹਦਾ ਰਿਮੋਟ ਹੈ ਜੀ, ਰਿਮੋਟ ਆ।
ਇਹ ਬੈਠੇ ਤੁਸੀਂ ਹੌਲੀ ਤੇਜ਼ ਕਰ ਲਓ, ਸਲੋ ਕਰ ਲਓ ਹੈ।
ਹਾਂਜੀ ਹਾਂਜੀ, ਬੰਦ ਕਰ ਲਓ, ਚਾਲੂ ਕਰ ਲਓ।
ਬੈੱਡ ਤੇ ਬੈਠੇ ਤੁਸੀਂ ਆਰਾਮ ਨਾਲ ਆਇਆ ਬਟਨ ਨੱਪਣੇ ਆ, ਸਲੋ ਕਰ ਲਓ, ਤੇਜ਼ ਕਰ ਲਓ, ਬੰਦ ਕਰਨਾ, ਚਲਾਉਣਾ, ਤੇ ਇਹ ਤੋਂ ਹੀ ਸਾਰਾ ਕੰਮ ਹੋ ਸਕਦਾ।
ਇਹ 4600 ਰੁਪਈਆ ਤੇ ਆਪਣੇ ਕੋਲ 65% ਲੈਸ ਤੇ ਮਿਲ ਜਾਣਾ ਤੁਹਾਨੂੰ, ਕਰੀਬ ਇਹ 1600 ਤੋਂ ਲੈ ਕੇ 1700 ਦੇ ਵਿੱਚ ਵਿੱਚ ਪਏਗਾ, 16 1700 ਦੇ ਵਿੱਚ।
4600 ਰੁਪਏ ਦਾ। ਇਹ ਵਾਲਾ ਪੱਖਾ।
ਸ਼ੇਅਰ ਕਰਕੇ ਆਊਗਾ ਤਾਂ। ਹੁਣ ਆਪਾਂ ਦੇਖਦੇ ਪਏ ਹਾਂ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ ਹੈ। ਅਸੀਂ ਚਾਹੁੰਦੇ ਹਾਂ ਵੀ ਅਸੀਂ ਵੀ ਕੁਝ ਆਪਣੀ ਪ੍ਰਕਿਰਤੀ ਵਾਸਤੇ ਕੁਝ ਕਰੀਏ।
ਬਿਲਕੁਲ ਬਿਲਕੁਲ।
ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਅਸੀਂ ਉਹਨੂੰ ਗਮਲਾ ਮੁਫਤ ਦੇਵਾਂਗੇ ਜੀ।
ਆਹ ਵਾਲਾ ਇੱਕ।
ਤਾਂ ਕਿ ਹਾਂਜੀ, ਇਹ ਗਮਲਾ ਮੁਫਤ ਦੇਵਾਂਗੇ ਤਾਂ।
ਤੇ ਲਓ ਬਾਈ ਜੀ, ਲਓ ਵੀ ਮਿੱਤਰੋ, ਅੱਜ ਜਿਹੜੀ ਦੁਕਾਨ ਤੇ ਤੁਹਾਨੂੰ ਲੈ ਕੇ ਆਇਆ ਨਾ, ਤਾਂ ਉਸ ਦੁਕਾਨ ਤੋਂ ਤੁਹਾਨੂੰ ਹਰ ਚੀਜ਼ ਜਿਹੜੀ ਬਾਜ਼ਾਰ ਨਾਲੋਂ ਅੱਧੇ ਤੋਂ ਵੀ ਅੱਧੇ ਰੇਟ ਤੇ ਮਿਲਣੀ ਹੈ ਤੇ ਚੀਜ਼ ਤੁਹਾਨੂੰ ਹਰੇਕ ਮਿਲ ਜਾਣੀ ਹੈਗੀ, ਜਿਵੇਂ ਘਰ ਦੇ ਵਿੱਚ ਰੱਖਣ ਵਾਲਾ ਸਮਾਨ ਜਾਂ ਸਾਫ਼ ਸਫਾਈ ਵਾਲਾ ਸਮਾਨ, ਤਾਂ ਬੱਚਿਆਂ ਦੇ ਖਿਡੌਣੇ, ਇੱਦਾਂ ਦੀਆਂ ਚੀਜ਼ਾਂ, ਹਰੇਕ ਚੀਜ਼। ਇਹ ਤੋਂ ਇਲਾਵਾ ਹੋਰ ਵੀ ਜਿਹੜਾ ਕਾਫੀ ਸਾਰਾ ਸਮਾਨ ਆ ਜਿਹੜਾ ਤੁਹਾਨੂੰ ਇੱਥੋਂ ਮਿਲੂਗਾ ਤੇ ਬਹੁਤ ਹੀ ਘੱਟ ਰੇਟ ਦਾ। ਜਿੱਥੋਂ ਤੁਸੀਂ ਬਾਜ਼ਾਰ ਚੋਂ ਟਰਾਈ ਕਰਕੇ ਫਿਰ ਇਹਨਾਂ ਕੋਲੇ ਆਏ, ਤੁਹਾਨੂੰ ਪਤਾ ਲੱਗ ਜੂ ਵਾਕਈ ਡਿਸਕਾਊਂਟ ਹੈ। ਤੇ ਬਾਈ ਨਾਲ ਸਾਰੀ ਆਪਾਂ ਗੱਲਬਾਤ ਕਰਾਉਣੇ ਆ ਬਾਈ ਆਪਣੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਬਾਈ ਜੀ, ਦੁਕਾਨ ਦੇਖ ਰਿਹਾ ਸੀ ਮੈਂ ਨਾ, ਸਮਾਨ ਵੀ ਆਪਣੇ ਕੋਲ ਕਾਫੀ ਪਿਆ ਨਾ, ਵਾਕਈ ਡਿਸਕਾਊਂਟ ਤੇ ਦੇ ਰਿਹਾ?
ਹਾਂਜੀ ਸਰ।
ਮੈਂ ਬਾਹਰ ਬੋਰਡ ਦੇਖਿਆ ਸੀਗਾ ਵੀ ਡਿਸਕਾਊਂਟ ਆਪਣੇ ਕੋਲੇ।
ਹਾਂਜੀ ਸਰ, ਆਪਣੇ ਕੋਲੇ ਸਰ 50% ਤੋਂ ਸ਼ੁਰੂ ਹੋ ਜਾਂਦਾ ਡਿਸਕਾਊਂਟ ਤੇ 70% ਤੱਕ ਡਿਸਕਾਊਂਟ ਚਲਾ ਜਾਂਦਾ। ਉਹ ਸਾਰੇ ਆਲਮੋਸਟ ਬ੍ਰਾਂਡਡ ਹੁੰਦੀਆਂ ਨੇ।
ਅੱਛਾ, ਮੰਨ ਲਓ ਹੁਣ ਆਪਣੇ ਕੋਲ ਆਪਾਂ ਦਿਖਾ ਵੀ ਦਿੰਦੇ ਹਾਂ ਹਨਾ, ਜਿਵੇਂ ਆਪਣੇ ਕੋਲ ਆਹ ਸਮਾਨ ਪਿਆ ਹੀ ਹੈ ਇੱਥੇ ਹਨਾ, ਆਹ ਪੱਖੇ ਪਏ ਨੇ ਹਨਾ, ਓਰੀਐਂਟ ਦਾ ਪੱਖਾ, ਓਰੀਜਨਲ ਪੱਖੇ ਓਰੀਐਂਟ ਦੇ ਕੰਪਨੀ ਦੇ ਪੱਖੇ ਆ।
ਹਾਂਜੀ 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 ਹਾਂਜੀ, ਓਰੀਐਂਟ ਦੇ ਪੱਖੇ ਹੈ ਜੀ, ਇਹ ਵਾਲ ਫੈਨ ਹੈ ਜੀ, ਓਰੀਜਨਲ ਪੱਖੇ ਹੈ ਜੀ ਓਰੀਐਂਟ ਕੰਪਨੀ ਦੇ।
ਤੇ ਇਹ ਮਤਲਬ ਰਿਮੋਟ ਵਾਲਾ ਵੀ ਸ਼ਾਇਦ ਹੈ ਨਾ, ਰਿਮੋਟ ਤੇ ਛਪਿਆ।
ਹਾਂਜੀ, ਇਹ ਰਿਮੋਟ ਵਾਲਾ ਪੱਖਾ ਵੀ ਹੈ ਜੀ।
ਅੱਛਾ, ਵੈਸੇ ਰੇਟ ਕੀ ਹੈ ਇਹਦਾ ਬਾਜ਼ਾਰ ਦੇ ਵਿੱਚ ਇਹਦਾ?
ਬਾਜ਼ਾਰ 'ਚ ਨਾ ਰੇਟ ਕਿਸੇ ਦਾ 4500, ਕਿਸੇ ਦਾ 4200 ਤੇ ਕਿਸੇ ਦਾ 3900, ਕਿਸੇ ਦਾ 3500, ਇਸ ਤਰੀਕੇ ਦੇ ਰੇਟ ਹੈ ਜੀ।
ਤੇ
ਸਾਡੇ ਕੋਲ ਇਹ ਸਾਰੇ ਪੱਖੇ 70% ਲੈਸ ਤੇ ਹੈ ਜੀ।
ਕਿੰਨੇ ਕੁ ਦਾ ਰਹੇਗਾ ਫਿਰ ਇਹ ਲੈਸ ਲੂਸ ਕਰਕੇ?
ਜਿਹੜਾ ਮੰਨ ਕੇ ਚਲੋ ਵੀ ਕੋਈ ਪੱਖਾ 1000 ਰੁਪਏ, ਸਾਡੇ ਕੋਲ ਸਾਡਾ ਸਾਡੇ ਕੋਲੇ 300 ਦਾ ਰਹਿ ਜਾਂਦਾ। ਤੇ ਮੰਨ ਕੇ ਚਲੋ ਜੀ ਪੱਖਾ 10,000 ਦਾ, ਸਾਡੇ ਕੋਲ 3000 ਦਾ ਰਹਿ ਗਿਆ।
ਅੱਛਾ।
ਜਿਹੜਾ 4000 ਦਾ ਪੱਖਾ, 1500 ਦਾ ਪੱਖਾ ਰਹਿ ਜਾਂਦਾ ਸਾਡੇ ਕੋਲੇ।
ਇਹ ਹੁਣ ਆਪਣਾ ਕਿੰਨੇ ਦਾ ਦੇਣਾ ਇਹ ਪੱਖਾ ਜੇ ਆਪਣਾ ਕੋਈ ਕਸਟਮਰ ਦਾ?
ਇਹ ਆਪਾਂ ਪੱਖਾ 1500 ਦੇ ਦਾਂਗੇ ਜੀ। ਜਿਹੜੇ ਵਾਲ ਫੈਨ ਹੈ, 1500 ਦੇ ਪੱਖੇ ਦੇ ਦਾਂਗੇ। ਵਾਲ ਫੈਨ ਜਿਹੜੇ ਆਪਣੇ ਕੋਲ ਓਰੀਐਂਟ ਦੇ ਹੈ, ਊਸ਼ਾ ਦੇ ਆਪਣੇ ਕੋਲ ਹੈਗਾ 1800 ਦੇ ਦੇ ਦਾਂਗੇ।
ਇਹ ਕਿੰਨਾ ਦੱਸਿਆ ਇਹ ਪੱਖਾ ਵੈਸੇ ਉਹ?
ਇਹ ਆਪਾਂ 1500 ਦੇ ਦਾਂਗੇ ਜੀ, ਵੈਸੇ ਇਹਦਾ ਰੇਟ ਹੈਗਾ ਆਪਣੇ ਕੋਲੇ 4000 ਰੁਪਏ ਦੇ ਨੇੜੇ।
4000 ਵਾਲਾ ਪੱਖਾ ਤੁਸੀਂ ਦੇਖ ਲਓ ਬਾਈ ਜੀ, ਓਰੀਐਂਟ ਦਾ ਪੱਖਾ ਹੈਗਾ। ਆਹ ਦਿਖਾ ਦੀ, ਲੋਗੋ ਲੱਗਾ ਕੰਪਨੀ ਦਾ, ਓਰੀਐਂਟ ਦਾ ਪੱਖਾ ਹੈਗਾ। 4000 ਇਹਦਾ ਮਾਰਕੀਟ ਦਾ ਰੇਟ ਆ, ਬਾਈ ਕੋਲੋਂ ਤੁਹਾਨੂੰ ਸਿਰਫ 1500 ਰੁਪਏ ਦੇ ਵਿੱਚ ਮਿਲ ਜਾਣਾ। ਤੇ ਉਹ ਰਿਮੋਟ ਵਾਲਾ ਵੀ ਇਹਦੇ ਵਿੱਚ ਵੀ ਹਨਾ। ਤੇ ਉਸ ਤੋਂ ਬਾਅਦ ਆ ਗਿਆ ਆਹ ਚੁੱਲ੍ਹੇ ਆ ਗਏ ਗੈਸ ਵਾਲੇ ਹਨਾ, ਤੇ ਚਾਰ ਇਹਦੇ ਤੁਸੀਂ ਇਕੱਠੀਆਂ ਚੀਜ਼ਾਂ ਬਣਾ ਸਕਦੇ ਹੋ ਇੱਕ ਵਾਰੀ ਚ ਹਨਾ।
ਇਹ ਚਾਰ ਬਰਨਰ ਚੁੱਲ੍ਹਾ ਜੀ, ਲਾਈਫ ਲੌਂਗ ਕੰਪਨੀ ਦਾ ਚੁੱਲ੍ਹਾ ਜੀ। ਇਹਦਾ MRP 14,000 ਰੁਪਏ ਹੈ। ਆਨਲਾਈਨ ਜਾਵਾਂਗੇ ਤਾਂ ਆਨਲਾਈਨ ਵੀ ਇਹ 8000 ਰੁਪਏ ਦਾ, ਸਿਰਫ ਸਾਡੇ ਕੋਲੇ ਸਿਰਫ 4200 ਰੁਪਏ ਦਾ ਹੈ।
ਸਿਰਫ 4200 ਰੁਪਏ ਦਾ?
ਸਿਰਫ 4200 ਰੁਪਏ ਦਾ, ਫੁੱਲੀ ਆਟੋਮੈਟਿਕ ਹੈ ਜੀ। ਆ ਦੇਖੋ, ਸਾਰਿਆਂ ਦੇ ਕੰਟਰੋਲ ਹੈ, ਇੱਕ ਬਟਨ ਤੇ ਸਾਰਿਆਂ 'ਚ ਕਰੰਟ ਹੈ, ਸਾਰਿਆਂ ਦੇ ਅੱਡੋ ਅੱਡੀ ਬਰਨਰ ਹੈ। ਅੱਛਾ। ਸਾਰਿਆਂ ਦੇ ਅੱਡੋ ਅੱਡੀ ਆਪਣੇ ਕੋਲੇ ਪਾਵਰ ਕੰਟਰੋਲ 'ਚ ਵੀ ਜਿਹੜੇ ਆਪਾਂ ਚੀਜ਼ ਜਿੱਥੋਂ ਆਪਾਂ ਔਨ ਕਰਨੀ ਹੈ, ਗੈਸ ਕਿੰਨੀ ਛੱਡਣੀ ਹੈ, ਉਹਦੇ 'ਚ ਸਾਰੇ ਲੱਗੇ ਹੋਏ ਆ ਜੀ।
ਸਾਰੇ ਆ ਲੱਗੇ ਹੋਏ। ਤੇ ਚੁੱਲ੍ਹਾ ਹੈ ਵੀ ਬਹੁਤ ਸੋਹਣਾ ਹਨਾ?
ਚੁੱਲ੍ਹਾ ਹੈ ਵੀ ਬਹੁਤ ਸੋਹਣਾ ਜੀ, ਟਫਨ ਗਲਾਸ ਲੱਗਿਆ ਹੋਇਆ ਉੱਤੇ। ਆਹ ਤਿੰਨ ਵਾਲਾ ਪਿਆ ਜੀ, ਆਹ ਤਿੰਨ ਵਾਲਾ ਪਿਆ ਜੀ, ਇਹ ਸਿਰਫ ਆਪਣੇ ਕੋਲ 2000 ਰੁਪਏ ਦਾ। ਅੱਛਾ। ਇਹਦਾ MRP 6000 ਦੇ ਕਰੀਬ ਹੈ ਜੀ। ਆਹ ਆਪਣੇ ਕੋਲੇ ਦੋ ਵਾਲਾ ਪਿਆ ਜੀ, ਇਹ ਆਪਣੇ ਕੋਲ ਸਿਰਫ 1300 ਰੁਪਏ ਦਾ ਰਹਿ ਜਾਂਦਾ।
ਅੱਛਾ ਜੀ, ਬਹੁਤ ਸਸਤੇ ਹਨਾ?
ਬਹੁਤ ਸਸਤੇ ਹੈ।
ਉਸ ਤੋਂ ਬਾਅਦ ਆਹ ਵੀ ਆ ਗਈਆਂ ਆਪਣੇ
ਚਾਹ ਵਾਲੀਆਂ ਕੈਟਲਾਂ ਜੀ, ਇਹ ਪਿਜਨ ਕੰਪਨੀ ਕੈਟਲ ਹੈ ਜੀ। ਜੇ ਬਾਜ਼ਾਰ 'ਚ ਲੈਣ ਜਾਵਾਂਗੇ 1000 1100 ਘੱਟ ਨਹੀਂ ਮਿਲਦੀ, ਸਾਡੇ ਕੋਲ ਸਿਰਫ 500 ਰੁਪਏ ਦੀ ਹੈ ਜੀ। ਫਰੈਸ਼ ਪੀਸ ਹੈ ਸਾਰੇ ਦੇ ਸਾਰੇ। ਸਾਡੇ ਕੋਲ ਪ੍ਰੈਸਾਂ ਦੀ ਕੁਆਲਿਟੀ ਬਹੁਤ ਤਰ੍ਹਾਂ, ਸਾਡੇ ਕੋਲ ਸਟੀਮ ਪ੍ਰੈਸਾਂ ਨੇ ਜੀ, ਜਿਹਦਾ ਕਿ MRP 5-5000 ਰੁਪਏ, ਸਾਡੇ ਕੋਲ ਸਿਰਫ 1800 ਰੁਪਏ ਦੀ ਹੈ।
ਅੱਛਾ, ਇੰਨਾ ਫਰਕ ਹੈ ਬਈ?
ਇੰਨਾ ਫਰਕ ਹੈ ਜੀ। ਸਾਡੇ ਕੋਲ ਜਿਹੜੇ ਆ ਭਾਰੀ ਫਿਲਿਪਸ ਦੀ ਪ੍ਰੈਸ ਪਈ ਆ, ਫਿਲਿਪਸ ਤੋਂ 5% ਡਿਸਕਾਊਂਟ ਵੀ ਨਹੀਂ ਦਿੰਦੇ ਦੁਕਾਨਦਾਰ। ਬ੍ਰਾਂਡ ਇਹੋ ਜਿਹਾ। ਸਾਡੇ ਕੋਲੇ 60% ਡਿਸਕਾਊਂਟ ਤੇ ਹੈ ਜੀ।
ਇਹਨਾਂ ਤੇ ਵੀ?
ਇਹਨਾਂ ਤੇ ਵੀ।
ਅੱਛਾ ਬਈ, ਆਹ ਥੱਲੇ ਮੈਂ ਜੂਸਰ ਵੀ ਦੇਖ ਰਿਹਾ ਸੀ ਨਾ ਊਸ਼ਾ ਦੇ, ਆਹ ਵਾਲੇ।
ਹਾਂਜੀ, ਇਹਦਾ 5300 MRP juicer ਦਾ ਹੈਗਾ ਜੀ, ਸਾਡੇ ਕੋਲ ਸਿਰਫ 1900 ਰੁਪਏ ਦਾ ਹੈ।
5300 ਵਾਲਾ ਸਿਰਫ 1900 ਰੁਪਏ ਦੇ ਵਿੱਚ।
ਦਾ, ਊਸ਼ਾ ਕੰਪਨੀ ਦਾ ਜੀ। ਸਟੈਬਲਾਈਜ਼ਰ ਹੈ ਜੀ ਏਸੀਆਂ ਦਾ, ਅੱਜਕੱਲ੍ਹ ਏਸੀਆਂ ਦਾ ਸੀਜ਼ਨ ਚੱਲਦਾ ਪਿਆ। ਇਹ ਸਾਡੇ ਕੋਲ ਸਟੈਬਲਾਈਜ਼ਰ ਹੈ ਏਸੀਆਂ ਦੇ, ਮਾਈਕਰੋਟੈਕ ਕੰਪਨੀ ਦੇ ਏਸੀ ਦਾ ਸਟੈਬਲਾਈਜ਼ਰ ਹੈ ਜੀ, 60 ਅੱਪ, 150 ਅੱਪ ਵਾਲੇ। ਸਾਡੇ ਕੋਲੇ ਇਹ MRP ਤੋਂ 70% ਲੈਸ ਤੇ ਹੈ ਜੀ।
ਅੱਛਾ, ਇਹ ਵਾਲੇ ਵੀ?
ਇਹ ਵਾਲੇ ਵੀ। ਸਾਡੇ ਕੋਲੇ ਕਾਰ ਵਾਸ਼ਰ ਪਿਆ ਜੀ, ਆਹ ਕੰਪਨੀ ਦਾ, ਅਗਾਰੋ ਕੰਪਨੀ ਦਾ। ਇਹ MRP ਦਾ 10,000 ਹੈ, ਆਨਲਾਈਨ ਇਹ 8-8000, ਸਾਡੇ ਕੋਲ ਸਿਰਫ 3000 ਰੁਪਏ ਦਾ ਜੀ।
ਇੰਨਾ ਫਰਕ ਆ ਬਈ ਯਾਰ।
ਆਪਣੇ ਹੈਗੇ ਕਰੋਕਰੀ ਸੈੱਟ, ਜਿਹੜਾ ਆਪਾਂ ਕਿਚਨ ਸੈੱਟ ਕਹਿੰਦੇ ਨਾ, ਡਿਨਰ ਸੈੱਟ, ਇਹ ਸੈਲੋ ਦਾ ਓਰੀਜਨਲ ਚਾਈਨੀਜ਼ ਕਿਚਨ ਸੈੱਟ ਹੈ ਜੀ, ਚੀਨੀ ਮਿੱਟੀ ਦਾ ਬਣਿਆ ਹੋਇਆ। ਸਾਡੇ ਕੋਲੇ ਇਹ 70% ਡਿਸਕਾਊਂਟ ਤੇ ਹੈ ਜੀ MRP ਤੋਂ।
ਇਹ ਵਾਲਾ ਵੀ?
ਇਹ ਵਾਲਾ
ਬਈ ਉਹ ਪਰਲੇ ਪਾਸੇ ਪਿਆ ਜਿਹੜਾ ਆਪਾਂ
ਉਹ ਏਅਰ ਫਰਾਇਰ ਹੈ ਜੀ, ਬ੍ਰਾਂਡਡ ਪੀਸ ਹੈ ਜੀ, ਉਹ ਫਰੈਸ਼ ਪੀਸ ਹੈ। ਸਾਡੇ ਕੋਲ ਸਿਰਫ 3000 ਰੁਪਏ ਦਾ, MRP ਦਾ ਜਿਹੜਾ ਹੈਗਾ 9-9, 10-10 ਹਜ਼ਾਰ ਰੁਪਏ ਹੈ।
ਅੱਛਾ, ਬਹੁਤ ਫਰਕ ਆ ਬਈ ਹਨਾ ਇਹ ਤੇ।
ਆਹ ਫਿਲਿਪਸ ਦੀਆਂ ਮਿਕਸੀਆਂ ਪਈਆਂ ਸਾਡੇ ਕੋਲ ਜੂਸਰ ਗ੍ਰਾਈਂਡਰ ਸਿਰਫ ਸਾਡੇ ਕੋਲ ਸਿਰਫ 850 ਰੁਪਏ ਮਿਕਸੀ ਗ੍ਰਾਈਂਡਰ ਹੈ ਜੀ, ਸਿਰਫ 850 ਰੁਪਏ ਦਾ।
ਬਈ ਇੱਧਰ ਹਨਾ।
ਮਿਲਟਨ ਦੀਆਂ ਬੋਤਲਾਂ ਹੈ ਜੀ 50% ਡਿਸਕਾਊਂਟ ਤੇ। ਹੁਣ ਅੱਜਕੱਲ੍ਹ ਕਾਪਰ ਬੋਤਲ ਦਾ ਪਾਣੀ ਪੀਂਦੇ ਨੇ ਲੋਕ, ਆਹ ਕਾਪਰ ਬੋਤਲ ਹੈ ਜੀ ਫਿਲਿਪ ਮਿਲਟਨ ਦੀ। ਇਹਦਾ MRP ਹੈਗਾ ਜੀ, ਤੁਸੀਂ ਨੋਟ ਕਰੋ, 1075, ਸਾਡੇ ਕੋਲ ਸਿਰਫ 500 ਰੁਪਏ ਦੀ ਹੈ।
ਇਹ ਵਾਲੀ?
ਸਿਰਫ 500 ਰੁਪਏ।
ਬਹੁਤ ਫਰਕ ਆ ਬਈ ਰੇਟ ਦਾ ਵਾਕਈ।
ਸਾਡੇ ਕੋਲੇ 500, 50% ਡਿਸਕਾਊਂਟ ਤੇ ਹੈ ਜੀ। ਸਾਡੇ ਕੋਲ ਬੱਚਿਆਂ ਦੇ ਦੇਖੋ ਜੀ, ਬੱਚਿਆਂ ਦੇ ਸਾਡੇ ਕੋਲ ਪੈਂਪਰਸ, ਹਗੀਜ਼ ਤੇ ਮੈਮੀ ਪੋਕੋ ਪੈਨ 50% ਡਿਸਕਾਊਂਟ ਤੇ ਹੈ ਜੀ। ਆਹ ਬੱਚਿਆਂ ਦੇ ਜਿਹੜੇ ਵਾਕਰ ਹੁੰਦੇ ਆ, ਖਿਡੌਣੇ ਹੁੰਦੇ ਆ, ਝੂਲੇ ਹੁੰਦੇ ਆ, ਬਾਜ਼ਾਰ 'ਚ 5-5000 ਰੁਪਏ ਦੇ, ਸਾਡੇ ਕੋਲ ਸਿਰਫ 70% ਡਿਸਕਾਊਂਟ ਤੇ ਚੀਜ਼ਾਂ ਨੇ ਜੀ।
ਇੱਕ ਬਈ ਆਹ ਅਲਮਾਰੀ ਦੇਖ ਰਿਹਾ ਸੀ, ਇਹ ਵੀ ਬੱਚਿਆਂ ਦੇ ਕੱਪੜੇ ਕੁਪੜੇ ਰੱਖਣ ਵਾਸਤੇ?
ਬੱਚਿਆਂ ਦੇ ਕੱਪੜੇ ਰੱਖਣ ਵਾਲੀ ਅਲਮਾਰੀ ਹੈ ਜੀ। ਇਹਦੇ ਵਿੱਚ ਤੁਸੀਂ ਲੌਕ ਸਿਸਟਮ ਨਾਲ ਲੱਗਿਆ ਹੋਇਆ ਜੀ, ਨੱਪ ਕੇ ਖੁੱਲਦੀ ਹੈ ਜੀ। ਇਹਦੇ ਵਿੱਚ ਤੁਸੀਂ ਬੱਚਿਆਂ ਦੇ ਕੱਪੜੇ ਰੱਖੋ, ਰੁਮਾਲ ਰੱਖੋ, ਆਪਣੇ ਜੋ ਮਰਜ਼ੀ ਗਾਰਮੈਂਟਸ ਰੱਖੋ ਇਹਦੇ ਵਿੱਚ। ਸਾਡੇ ਕੋਲ ਸਿਰਫ 1500 ਰੁਪਏ ਦੀ ਹੈ ਜੀ। ਰਾਈਸ ਕੁੱਕਰ ਪਿਆ ਜੀ ਆਪਣਾ ਊਸ਼ਾ ਕੰਪਨੀ ਦਾ।
ਆਹ ਵਾਲਾ ਜੀ?
ਹਾਂਜੀ, ਇਹਦਾ 9900 MRP, ਸਾਡੇ ਕੋਲ ਸਿਰਫ 2000 ਰੁਪਏ ਦਾ ਹੈ।
ਸਿਰਫ 2000 ਰੁਪਏ ਦਾ?
ਹਾਂਜੀ, ਸਿਰਫ 2000।
9900 ਰੁਪਏ ਦਾ ਪ੍ਰਿੰਟ ਰੇਟ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਇੱਧਰ ਕੱਪ ਵੀ ਤੁਹਾਨੂੰ ਮਿਲ ਜਾਣਗੇ ਵਧੀਆ ਕੰਪਨੀ ਦੇ, ਵਧੀਆ ਕੱਪ ਜਿਹੜੇ ਤੁਹਾਨੂੰ ਇੱਥੇ ਮਿਲਣਗੇ, ਬਹੁਤ ਸੋਹਣੇ ਸੋਹਣੇ। ਆਹ ਦੇਖੋ ਤੁਸੀਂ, ਚਾਹ ਵੀ ਮਤਲਬ ਖਾਸੀ ਪੈ ਜਾਂਦੀ ਬਈ ਹਨਾ ਇਹਦੇ ਵਿੱਚ।
ਚਾਹ ਪੀਓ ਜੀ, ਦੁੱਧ ਪੀਓ ਜੀ, ਜੋ ਮਰਜ਼ੀ ਤੁਸੀਂ ਗਰਮ ਕੌਫੀ ਜੀ।
ਜਿੰਨਾ ਜਿਹੜੀ ਚੀਜ਼ ਮਰਜ਼ੀ ਪੀਓ। ਤੇ ਆਹ ਕੀ ਚੀਜ਼ ਹੈ ਬਾਈ?
ਇਹ ਜੀ ਸਿੱਪਰ ਨੇ ਜੀ ਸਟੀਲ ਦੇ। ਅੱਜ ਕੱਲ ਬੱਚਿਆਂ ਨੂੰ ਨਾ, ਅੱਜ ਕੱਲ ਜਦੋਂ ਖੇਡਣ ਖੁੱਡਣ ਜਾਂਦੇ ਆ ਤਾਂ ਬੱਚਿਆਂ ਨੂੰ ਲੋੜ ਪੈਂਦੀ ਹੈ, ਤਾਂ ਉਹ ਸਿੱਪਰ ਹੁੰਦੇ ਜੀ, ਸਟੀਲ ਦੇ ਸਿੱਪਰ ਨੇ। ਸਾਡੇ ਕੋਲ 50% ਡਿਸਕਾਊਂਟ ਤੇ ਹੈ ਜੀ MRP ਤੋਂ।
ਇਹਦੇ ਵਿੱਚ ਜਿਹੜੇ ਤੁਹਾਨੂੰ ਆਹ ਡੱਬੇ ਚਾਹੀਦੇ ਨੇ ਹਨਾ, ਕੋਈ ਸਮਾਨ ਰੱਖਣ ਵਾਸਤੇ, ਖੰਡ ਪਾਉਣ ਵਾਸਤੇ ਜਾਂ ਕੋਈ ਹੋਰ ਜਿਹੜੀ ਵੀ ਚੀਜ਼ ਪਾਉਣੀ ਤੁਸੀਂ ਹਨਾ, ਸਰਫ ਵਗੈਰਾ ਜੋ ਵੀ ਤੁਸੀਂ ਪਾਉਣਾ, ਇਹਨਾਂ ਦੇ 70% ਹੈ।
70% ਡਿਸਕਾਊਂਟ ਤੇ ਹੈ ਜੀ 70% ਡਿਸਕਾਊਂਟ ਹੈ ਜੀ।
ਤੇ ਆਹ ਕੀ ਚੀਜ਼ ਆ ਗਿਆ ਬਈ?
ਕਮਲ ਦੀ ਅਲਮਾਰੀ ਪਈ ਹੈ ਜੀ, ਬਾਜ਼ਾਰ ਚ ਲੈਣ ਜਾਓਗੇ ਇਹਦਾ MRP ਹੈਗਾ 3000 ਦੇ ਕਰੀਬ, ਸਾਡੇ ਕੋਲ ਸਿਰਫ 1200 ਰੁਪਏ ਦੀ ਹੈ।
ਅੱਛਾ ਜੀ।
ਸਾਡੇ ਕੋਲ ਸਿਰਫ ਸਿਰਫ 1200 ਰੁਪਏ।
ਸਿਰਫ 1200 ਰੁਪਏ ਦੀ। ਤੇ ਇਹ ਤੋਂ ਇਲਾਵਾ ਇੱਧਰ ਵੀ ਦੇਖੋ ਤੁਸੀਂ, ਗਮਲੇ ਚਾਹੀਦੇ ਤੁਹਾਨੂੰ, ਜਿਹੜਾ ਮਰਜ਼ੀ ਗਮਲੇ ਤੁਸੀਂ ਲੈ ਜਾਓ, ਵੱਡੇ ਛੋਟੇ ਸਾਰੇ ਤੁਹਾਨੂੰ ਮਿਲ ਜਾਣਗੇ। ਤੇ ਇਹ ਗਮਲੇ ਦੇ ਰੇਟ ਕਿੰਨੇ ਕੁ ਰੇਟ ਰੂਟ ਆ? ਜਿਵੇਂ ਉਹ ਵੱਡਾ ਸਾਰਾ ਪਿਆ ਬਈ ਤਾਂ।
ਵੱਡਾ ਸਾਰਾ ਗਮਲਾ ਜੀ 250 ਰੁਪਏ ਦਾ ਜੀ। ਇਹ 250 ਦਾ ਅੱਜ ਕੱਲ ਬਾਲਟੀ ਨਹੀਂ ਹੁੰਦੀ, ਸਾਡੇ ਕੋਲ 250 ਦਾ ਗਮਲਾ ਹੈ ਜੀ। ਉਹਦੇ ਉੱਪਰ ਜਿਹੜਾ ਪਿਆ 200 ਰੁਪਏ ਦਾ ਜੀ, ਆ 150 ਰੁਪਏ ਦਾ ਜੀ। ਸਾਡੇ ਕੋਲ ਗਮਲੇ 30 ਰੁਪਏ ਤੋਂ ਸ਼ੁਰੂ ਹੋ ਜਾਂਦਾ ਭਾਈ ਸਾਹਿਬ, ਸਾਡੇ ਕੋਲ 30 ਰੁਪਏ ਤੋਂ ਗਮਲਾ ਸ਼ੁਰੂ ਹੋ ਜਾਂਦਾ ਹੈ। ਇਹ ਨਾਲੇ ਤੁਸੀਂ ਪਲਾਸਟਿਕ ਦੀ ਕੁਆਲਿਟੀ ਦੇਖੋ, ਨਾਲੇ ਤੁਸੀਂ ਆਹ ਦੇਖੋ ਇਹਦੀ ਕੁਆਲਿਟੀ।
ਇਹ ਛੋਟੇ ਘਰੇ ਫੁੱਲ ਲਾਉਣੇ ਤਾਂ ਨਾ?
ਹਾਂਜੀ, ਛੋਟੇ
ਤੇ ਆ ਫੁੱਲ ਲਾਉਣੇ ਜਾਂ ਤੁਸੀਂ ਆਪਦੀ ਜਿਹੜੀ ਬਾਲਕੋਨੀ ਵਗੈਰਾ ਉਹਤੇ ਟੰਗਣ ਟੁੰਗਣ ਵਾਸਤੇ, ਉਦਾਂ ਦੇ ਵੀ ਤੁਹਾਨੂੰ ਆਹ ਪੋਟ ਇੱਥੋਂ ਮਿਲ ਜਾਣਗੇ।
ਸਾਡੇ ਕੋਲੇ ਸਿਰਫ 70% ਡਿਸਕਾਊਂਟ ਹੈ ਜੀ ਸਾਡੇ ਕੋਲ ਹਰ ਚੀਜ਼ ਦੇ ਉੱਤੇ ਜ਼ਿਆਦਾਤਰ। ਸਾਡੇ ਕੋਲ ਇਕੱਲੀ ਗਰੋਸਰੀ ਦੇ ਉੱਤੇ 50% ਡਿਸਕਾਊਂਟ ਹੈ।
ਤੇ ਬਾਈ ਜੀ, ਜੇ ਤੁਹਾਡੇ ਘਰੇ ਜੇ ਤੁਹਾਨੂੰ ਗਾਰਡਨਿੰਗ ਦਾ ਸ਼ੌਂਕ ਆ ਨਾ, ਤਾਂ ਉਹਦੇ ਵਾਸਤੇ ਵੀ ਤੁਹਾਨੂੰ ਆਹ ਸਪੈਸ਼ਲ ਮਿਲ ਜਾਣਾ, ਪਾਣੀ ਪੂਣੀ ਪਾਉਣ ਵਾਸਤੇ ਇਦਾਂ ਦੀ ਚੀਜ਼ਾਂ ਹਰੇਕ ਚੀਜ਼ ਮਿਲ ਜਾਣੀ ਹੈ।
ਨਾ ਕੁਝ ਲੋਕ ਜਾਂਦੇ ਹੈਗੇ ਟਰੈਵਲਿੰਗ ਤੇ, ਜਿਹੜੇ ਕਿ ਵੱਡੇ ਵੱਡੇ ਪਹਾੜਾਂ ਤੇ ਜਾਂਦੇ ਆ, ਵੱਡੇ ਉਹ ਉਹਨਾਂ ਵਾਸਤੇ ਹੀ, ਤਾਂ ਕਿ ਸੱਟ ਨਾ ਵੱਜੇ। ਇਹ ਉਂਝ ਤਾਂ ਬਾਜ਼ਾਰ 'ਚ ਬਹੁਤ ਮਹਿੰਗਾ ਹੀ, ਸਾਡੇ ਕੋਲ ਸਿਰਫ 1600 ਰੁਪਏ ਦਾ ਜੀ ਇਹ।
ਇਹ ਵਾਲਾ?
ਹਾਂਜੀ, ਇਹਦੇ ਨਾਲ ਤੁਸੀਂ ਪਾ ਕੇ ਬਾਈਕ ਚਲਾਓ, ਤੁਹਾਡੇ ਕਦੇ ਸੱਟ ਨਹੀਂ, ਤੁਸੀਂ ਡਿੱਗ ਪਾਓ, ਤੁਹਾਡੇ ਸੱਟ ਨਹੀਂ ਵੱਜ ਸਕਦੀ ਜੀ।
ਅੱਛਾ, ਠੀਕ ਆ, ਆਹ ਪੈ ਜਾਣਾ।
ਹਰ ਪਾਸਿਓਂ ਗਾਰਡ ਹੈ ਜੀ, ਹਰ ਪਾਸਿਓਂ ਗਾਰਡ, ਵਾਸਤੇ ਹੈ ਜੀ ਇਹ।
ਜਿਹੜੇ ਉਹ ਬਾਈਕ ਰਾਈਡਰ ਹੁੰਦੇ ਉਹ ਪਾ ਕੇ ਰੱਖਦੇ ਨੇ ਨਾ। ਉਹਦਾ ਉਹਨਾਂ ਵਾਸਤੇ ਕਿੰਨੇ ਦਾ ਦੱਸਿਆ ਬਈ ਇਹ?
ਸਾਡੇ ਕੋਲ ਸਿਰਫ 1600 ਰੁਪਏ ਦਾ ਜੀ।
1600 ਰੁਪਏ ਦਾ ਸਿਰਫ ਬਾਈ ਜੀ, ਜਿਨ੍ਹਾਂ ਨੂੰ ਜ਼ਰੂਰਤ ਆ ਨਾ, ਜਿਹੜੇ ਬਾਈਕ ਵਗੈਰਾ ਜਾਂਦੇ ਆ ਬਾਹਰ।
ਸਾਡੇ ਕੋਲ 12 ਪੀਸ ਆਏ, ਸਿਰਫ ਸਿੰਗਲ ਪੀਸ ਰਹਿ ਗਏ ਸਾਡੇ ਕੋਲ।
ਅੱਛਾ, ਸਾਰੇ ਵਿਕ ਗਏ?
ਸਾਰੇ ਵਿਕ ਗਏ।
ਤੇ ਆ ਸਿੰਗਲ ਪੀਸ ਰਹਿ ਗਿਆ ਬਾਈ ਕੋਲੇ। ਤੇ ਆ ਫੱਟੀਆਂ ਮਿਲ ਜਾਣਗੀਆਂ। ਤੇ ਹੋਰ ਇਹ ਤੋਂ ਇਲਾਵਾ ਘਰ ਵਾਸਤੇ ਜਿਹੜੇ ਡੱਬੇ ਹੁੰਦੇ ਨਾ, ਛੋਟੇ ਮੋਟੇ ਜਿਹੜੇ ਘਰ ਦਾ ਸਮਾਨ ਪਾਉਣਾਗਾ ਤੁਸੀਂ, ਉਹ ਵੀ ਤੁਹਾਨੂੰ ਜਿਹੜਾ ਇਹਨਾਂ ਤੇ ਕਿੰਨਾ ਡਿਸਕਾਊਂਟ ਹੈ?
ਚਾਹੀਦੇ ਹੁੰਦੇ ਜੀ, 70% ਡਿਸਕਾਊਂਟ।
70% ਡਿਸਕਾਊਂਟ ਤੇ ਮਿਲ ਜਾਣੀ ਹੈ।
ਬੋਤਲਾਂ ਨੇ ਜੀ, 70% ਡਿਸਕਾਊਂਟ।
ਇਹ ਵੀ 70% ਡਿਸਕਾਊਂਟ ਤੇ ਮਿਲ ਜਾਣੀ। ਗਰਮੀਆਂ ਫਰਿੱਜ ਦੇ ਵਿੱਚ ਰੱਖਣੀ ਤੁਸੀਂ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੀਆਂ। ਇਹ ਤੋਂ ਇਲਾਵਾ ਹੋਰ ਜਿਹੜਾ ਸਮਾਨ ਤੁਸੀਂ ਦੇਖੋ ਇੱਥੋਂ ਕਾਫੀ ਹੈ, ਉਹ ਉਧਰ ਉਹ ਵੀ ਮਿਕਸੀ ਹੈ।
ਹਾਂਜੀ, ਉਹ ਮਿਕਸਰ ਜੂਸਰ ਗ੍ਰਾਈਂਡਰ ਆ, ਊਸ਼ਾ ਕੰਪਨੀ ਹੈ, 70% ਡਿਸਕਾਊਂਟ ਤੇ ਹੈ ਜੀ।
ਉਹ ਵੀ 70% ਡਿਸਕਾਊਂਟ ਤੇ ਹੈ ਨਾ?
ਡਿਸਕਾਊਂਟ ਤੇ ਹੈ ਜੀ।
ਤੇ ਇੱਧਰ ਤੁਸੀਂ ਨਿਗਾਹ ਇੱਧਰ ਮਰਵਾ ਦੇ ਬਈ ਨਿਗਾਹ, ਆਹ ਦੇਖ ਲਓ ਤੁਸੀਂ, ਜਿਹੜੇ ਆਹ ਸ਼ੈਂਪੂ ਹੋ ਗਏ, ਤੇਲ ਹੋ ਗਿਆ ਜਿਹੜਾ, ਇਹ ਵੀ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ।
ਇਹ ਸਾਡੇ ਕੋਲ MRP 50% ਡਿਸਕਾਊਂਟ ਤੇ ਹੈ ਜੀ।
ਤੇ ਆਹ ਇਹ ਥੱਲੇ ਵੀ ਦਿਖਾ ਦੀ ਹਨਾ, ਇਹ ਥੱਲੇ ਵੀ ਸਾਰਾ ਉਹੀ ਸਮਾਨ ਆ ਗਿਆ।
ਹਾਂਜੀ,
ਹਨਾ, ਇਹ ਘਰ ਦੇ ਵਿੱਚ ਜਿਹੜਾ ਬਰਤਨ ਵਾਲਾ ਸਮਾਨ ਤੁਹਾਨੂੰ ਇੱਥੋਂ ਮਿਲ ਜਾਊਗਾ। ਆਹ ਲੈਂਪ ਆ ਗਏ ਨੀਚੇ ਜਿਹੜੇ ਤੁਹਾਨੂੰ ਚਾਹੀਦੇ ਨੇਗੇ, ਆਹ ਵੀ ਦਿਖਾ ਬਾਈ, ਆਹ ਲੈਂਪ ਦੇਖੋ, ਸੋਹਣੇ ਸੋਹਣੇ ਲੈਂਪ ਪਏ ਨੇ ਇੱਥੇ। ਆਹ ਟੇਬਲ ਲੈਂਪ ਆ ਗਿਆ ਤੇ ਇੱਧਰ ਆਹ ਵੀ ਲੈਂਪ ਤੁਸੀਂ ਦੇਖੋ। ਇਹ ਕਿੰਨੇ ਕੁ ਦਾ ਬਾਈ?
ਸਾਡੇ ਕੋਲ 70% ਡਿਸਕਾਊਂਟ ਤੇ ਹੈ ਜੀ ਆ ਵੀ MRP ਤੋਂ ਜੀ।
ਅੱਛਾ, ਇਹਨਾਂ ਦੇ 70% ਡਿਸਕਾਊਂਟ, ਉਸ ਤੋਂ ਬਾਅਦ ਸਰਫ ਆ ਗਿਆ ਨੀਚੇ।
ਸਰਫ ਤੇ 50% ਡਿਸਕਾਊਂਟ ਹੈ ਜੀ। ਇਹ 4 ਕਿਲੋ ਦਾ ਪੈਕ ਹੈ ਪੈਸਟਰੋ ਕੰਪਨੀ ਦਾ, 50% ਡਿਸਕਾਊਂਟ ਦੇ ਵਿੱਚ ਹੈ ਜੀ ਸਾਡੇ ਕੋਲ।
ਅੱਛਾ, ਤੇ ਬਈ ਆ ਪੱਖਾ ਦੇਖ ਰਿਹਾ ਸੀ ਮੈਂ ਇੱਕ ਆਹ ਇਹ।
ਹਾਂਜੀ।
ਇਹ ਵੀ ਊਸ਼ਾ ਕੰਪਨੀ ਦਾ ਹਨਾ? ਕੰਪਨੀ ਦਿਖਾ ਦੀ ਬਈ, ਊਸ਼ਾ ਕੰਪਨੀ ਦਾ।
ਇਹਦਾ MRP 5400 ਰੁਪਏ ਦਾ ਵੀਰ ਜੀ, ਸਾਡੇ ਕੋਲ ਸਿਰਫ 1800 ਰੁਪਏ ਦਾ ਪੱਖਾ ਹੈ ਜੀ ਇਹ।
5400 ਵਾਲਾ ਪੱਖਾ 1800 ਰੁਪਏ ਦੇ ਵਿੱਚ।
1800, 70% ਡਿਸਕਾਊਂਟ ਹੈ ਭਾਈ ਸਾਹਿਬ।
ਉਸ ਤੋਂ ਇਲਾਵਾ ਇਹ ਜੇ ਕਿਸੇ ਸਾਊਂਡ ਦਾ ਹਨਾ?
ਸਾਡੇ ਕੋਲੇ ਸਾਊਂਡ ਬਾਰ ਹੈ ਜੀ, ਸਾਡੇ ਕੋਲੇ ਸਾਊਂਡ ਬਾਰ ਜਿਹੜੀ ਹੈਗੀ ਹੈ, ਇਹਦਾ 3-3000 ਰੁਪਏ MRP, ਸਾਡੇ ਕੋਲ ਸਿਰਫ 900 ਰੁਪਏ ਦੀ ਹੈ ਜੀ। ਸਾਡੇ ਕੋਲ 600 ਰੁਪਏ ਦਾ ਸਾਊਂਡ ਬਾਰ ਸ਼ੁਰੂ ਹੋ ਜਾਂਦੀ ਸਾਡੇ ਕੋਲ ਜੀ।
ਇਹ ਸਾਊਂਡ ਬਾਰ?
ਬੱਚਿਆਂ ਦੇ ਖੇਡਣ ਵਾਲੇ ਰਿਮੋਟ ਹੈ ਜੀ, ਗੇਮ ਖੇਡਣ ਵਾਲੇ। ਅੱਜ ਕੱਲ੍ਹ ਬੱਚੇ ਫੋਨਾਂ 'ਚ ਲੱਗੇ ਪਏ ਆ, ਘਰੇ ਲੈਪਟਾਪ ਹੁੰਦੇ ਸੁੰਦੇ ਆਪਾਂ ਉਹਨਾਂ ਬੱਚਿਆਂ ਨੂੰ ਰੋਕਦੇ ਨਹੀਂ ਹੈਗੇ।
ਬਿਲਕੁਲ ਬਿਲਕੁਲ।
ਆਪਣੇ ਕੋਲੇ ਰਿਮੋਟ ਹੈ ਜੀ, ਤੁਸੀਂ ਬੱਚਿਆਂ ਨੂੰ ਉੱਥੇ ਖੜਾਓ ਆਪਣੇ ਲੈਪਟਾਪ PC ਤੇ, ਆ ਸਾਰਾ ਕੁਝ ਆਨਲਾਈਨ ਜੁੜ ਜਾਂਦਾ ਜੀ। ਜੇ ਤੁਸੀਂ LCD ਨਾਲ ਜੁੜਦਾ ਜੀ ਇਹ, ਨਾਲੇ ਕੰਪਿਊਟਰ ਨਾਲ ਜੁੜ ਜਾਂਦਾ ਜੀ।
LCD ਦੇ ਨਾਲ?
ਇਹ ਵਾਈਫਾਈ ਸਿਸਟਮ ਹੈ ਜੀ, ਅਟੈਚ ਹੋ ਜਾਂਦਾ, ਜਿਵੇਂ ਮਰਜ਼ੀ ਯੂਜ਼ ਕਰੋ। ਬੱਚੇ ਨੂੰ ਪ੍ਰੋਪਰ ਖੇਡਦੇ ਆ ਬੱਚੇ। ਜਿਵੇਂ ਅੱਜ ਕੱਲ੍ਹ ਆਪਾਂ ਬੱਚਾ ਮੋਬਾਈਲਾਂ ਤੋਂ ਬਾਹਰ ਕੱਢਣੇ ਆ, ਆਪਾਂ ਕਹਿੰਦੇ ਬੱਚੇ ਦੀ ਨਿਗਾਹ ਕਮਜ਼ੋਰ ਹੋ ਰਹੀ ਹੈ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ।
ਇਹ ਕਿੰਨੇ ਕੁ ਦਾ ਬਾਈ?
ਇਹ ਸਿਰਫ ਜੀ ਆਪਣੇ ਕੋਲ MRP 70% ਲੈਸ ਤੇ ਹੈ ਵੀ ਜੀ।
ਇਹ ਵੀ?
ਹਾਂਜੀ ਹਾਂਜੀ।
ਤੇ ਇਹ ਵੀ 70% ਤੇ ਲੈਸ ਤੇ ਮਿਲ ਜਾਣਾਗਾ। ਤੇ ਹਰੇਕ ਚੀਜ਼ ਤੁਹਾਨੂੰ ਮਿਲਣੀ ਹੈ ਬਾਈ ਕੋਲ। ਸਟਾਕ ਉਧਰ ਪਿੱਛੇ ਵੀ ਵਾਧੂ ਡੱਬੇ ਭਰੇ ਪਏ ਹੈਗੇ ਹਨਾ। ਕੈਂਪਰ ਵਗੈਰਾ ਲੈਣੇ ਆ ਤੁਹਾਨੂੰ, ਉਹ ਵੀ ਮਿਲ ਜਾਣਗੇ ਵਧੀਆ ਪਾਣੀ ਵਾਲੇ, ਠੰਡਾ ਪਾਣੀ ਚਿਲਡ ਰਹੂਗਾ। ਜਿਵੇਂ ਆ ਬਾਈ ਨੇ ਇੱਥੇ ਰੱਖ ਰੱਖਿਆ, ਉਹ ਪਿਆ ਹਨਾ ਕੈਂਪਰ, ਕੈਂਪਰ ਹੀ ਹੈ ਨਾ ਇਹ?
ਹਾਂਜੀ ਹਾਂਜੀ, ਕੈਂਪਰ ਹੈ ਜੀ।
ਹਨਾ, ਇਹ ਕੈਂਪਰ ਆ ਪਾਣੀ ਵਾਲੇ।
ਇਹ ਬੋਰੋਸਿਲ ਕੰਪਨੀ ਦਾ ਕੈਂਪਰ ਹੈ ਜੀ। ਇਹਦਾ ਰੇਟ ਤਾਂ ਬਹੁਤ ਜ਼ਿਆਦਾ, ਪਰ ਸਾਡੇ ਕੋਲ ਸਿਰਫ 900 ਰੁਪਏ ਦਾ ਮਿਲ ਜਾਣਾ ਹੈ।
900 ਰੁਪਏ ਦਾ?
ਸਿਰਫ 900 ਰੁਪਏ।
ਸਿਰਫ 900 ਰੁਪਏ ਦਾ ਮਿਲਣਾ ਹੈ। ਤੇ ਆਹ ਛੱਤ ਵਾਲੇ ਪੱਖੇ ਆ ਗਏ।
ਆਹ ਛੱਤ ਵਾਲੇ ਪੱਖੇ ਆ।
ਇਹ ਵੀ ਓਰੀਐਂਟ ਕੰਪਨੀ ਦੇ ਪੱਖੇ ਨੇ ਸਾਰੇ। ਤੇ ਡਿਜ਼ਾਈਨ ਡਿਊਨ ਬਾਈ ਐਵੇਂ ਦਾ ਹੀ ਹੋਊਗਾ ਇਹ?
ਹਾਂਜੀ, ਖੋਲ ਕੇ ਦਿਖਾਉਂਦਾ ਜੀ।
ਜਿਵੇਂ ਆਹ ਦੇਖੋ ਨਾ, ਪੂਰਾ ਸੋਹਣਾ ਡਿਜ਼ਾਈਨ ਡਿਊਨ ਬਣਿਆ ਹੋਇਆ ਇਹਦੇ ਤੇ। ਤੇ ਰਿਮੋਟ ਵਾਲਾ ਬਾਈ ਮੈਨੂੰ ਲੱਗਦਾ ਹਨਾ ਇਹ ਵੀ?
ਹਾਂਜੀ, ਇਹ ਰਿਮੋਟ ਵਾਲਾ ਪੱਖਾ ਹੈ ਜੀ ਵੀਰ ਜੀ, ਆਹ ਇਹਦਾ ਹੈ ਜੀ।
ਰਿਮੋਟ ਵਾਲਾ ਪੱਖਾ ਦੇਖੋ ਤੁਸੀਂ ਹਨਾ।
ਤੇ ਇਹ ਵੀ ਸਾਡੇ ਕੋਲੇ ਆਹ ਇਹਦਾ ਰਿਮੋਟ ਹੈ ਜੀ।
ਆਹ ਰਿਮੋਟ ਵੀ ਦਿਖਾ ਦੇ ਬਾਈ।
ਆਹ ਇਹਦਾ ਰਿਮੋਟ ਹੈ ਜੀ।
ਇਹ ਬੈਠੇ ਤੁਸੀਂ ਹੌਲੀ ਤੇਜ਼ ਕਰ ਲਓ, ਸਲੋ ਕਰ ਲਓ, ਬੈੱਡ ਤੇ ਬੈਠੇ ਤੁਸੀਂ ਆਰਾਮ ਨਾਲ ਆਇਆ ਬਟਨ ਨੱਪਣੇ ਆ, ਸਲੋ ਕਰ ਲਓ, ਤੇਜ਼ ਕਰ ਲਓ, ਬੰਦ ਕਰਨਾ, ਚਲਾਉਣਾ, ਤੇ ਇਹ ਤੋਂ ਹੀ ਸਾਰਾ ਕੰਮ ਹੋ ਸਕਦਾ।
ਬੰਦ ਕਰ ਲਓ, ਚਾਲੂ ਕਰ ਲਓ।
ਤੇ ਇਹ ਕਿੰਨੇ ਕਿੰਨੇ ਕੁ ਦਾ ਬਈ ਇਹ?
ਇਹ ਵੀ ਸਾਡੇ ਕੋਲ 65% ਲੈਸ ਤੇ ਹੈ ਜੀ MRP।
ਕਿੰਨੇ ਕਿੰਨੇ ਕੁ ਦਾ ਇਹਦਾ ਪ੍ਰਿੰਟ ਰੇਟ ਕਿੰਨਾ ਕੁ
ਇਹਦਾ ਮੈਂ ਤੁਹਾਨੂੰ ਪ੍ਰਿੰਟ ਰੇਟ ਆਪਣੇ ਕੋਲੇ 4600 ਰੁਪਿਆ।
4600 ਰੁਪਏ ਦਾ।
ਤੇ ਆਪਣੇ ਕੋਲ 65% ਲੈਸ ਤੇ ਮਿਲ ਜਾਣਾ ਤੁਹਾਨੂੰ ਕਰੀਬ ਇਹ 1600 ਤੋਂ ਲੈ ਕੇ 1700 ਦੇ ਵਿੱਚ ਵਿੱਚ ਪਏਗਾ, 16 1700।
ਇਹ ਵਾਲਾ ਪੱਖਾ ਰਿਮੋਟ ਤੇ ਨਾਲੇ?
ਹਾਂਜੀ ਹਾਂਜੀ, ਰਿਮੋਟ ਤੇ ਹੈ ਜੀ।
16-1700 ਰੁਪਏ ਦਾ ਪੱਖਾ ਲਗਭਗ ਤੁਹਾਨੂੰ ਪੈਣਾਗਾ। ਤੇ ਹੈਗਾ ਵੀ ਰਿਮੋਟ ਤੇ, ਨਾਲੇ ਆਰਾਮ ਨਾਲ ਬੈਠੇ ਤੁਸੀਂ ਸੈੱਟ ਕਰ ਸਕਦੇ ਹੋ। ਆ ਆ ਗਿਆ, ਮੈਨੂੰ ਲੱਗਦਾ ਇਹ 'ਚ ਲਾਈਟਾਂ ਵੀ ਚੱਲਦੀਆਂ
ਇਹ ਲਾਈਟਾਂ ਵਾਲਾ ਵੀ ਹੈ ਜੀ, ਇਹ ਵੀ 70%, ਇਹ ਵੀ 60 65% ਲੈਸ ਤੇ ਮਿਲ ਜਾਏਗਾ ਤੁਹਾਨੂੰ ਜੀ।
ਤੇ ਇਹ ਤੋਂ ਬਾਅਦ ਆਹ ਜਿਹੜੇ ਛੱਤ ਵਾਲੇ ਪੱਖੇ ਤੁਹਾਨੂੰ ਮਿਲ ਜਾਣਗੇ।
ਆਹ ਛੋਟੇ ਪੱਖੇ ਆ ਗਏ, ਨੋਰਮਲ ਪੱਖੇ ਆ ਗਏ ਜੀ। ਇਹ ਵੀ ਬਹੁਤ ਸੋਹਣੇ ਪੱਖੇ ਆ ਜੀ। ਇਹਨਾਂ ਦੇ ਵੀ ਜਿਹੜੇ ਡਿਜ਼ਾਈਨਿੰਗ ਹੈ ਸਾਰੇ ਬਹੁਤ ਡਿਜ਼ਾਈਨ ਬਣਿਆ ਹੁੰਦਾ। ਆ ਬੱਚਿਆਂ ਦੇ ਆਪਣੇ ਡਾਈਪਰ ਫੇਰ ਆ ਗਏ ਜੀ। ਆ ਪੱਖਿਆਂ ਦੀ ਆਦਰ ਦਿਖਾ ਦਿਓ, ਪੱਖਿਆਂ ਦੀ ਵੈਰਾਈਟੀ ਭਰੀ ਪਈ ਹੈ, ਸਾਰੇ ਪੱਖੇ ਹੀ ਆਹ ਪੱਖੇ ਹੀ ਪੱਖੇ ਹੀ ਪੱਖੇ ਪਏ ਆ ਜੀ।
ਆਹ ਦਿਖਾ ਦਿਓ ਬਈ, ਆਹ ਪੱਖੇ ਵਾਧੂ ਪਏ ਆ, ਜਿੰਨੇ ਮਰਜ਼ੀ ਪੱਖੇ ਤੁਸੀਂ ਲਿਆ ਸਕਦੇ ਹੋ। ਗਰਮੀ ਦਾ ਸੀਜ਼ਨ ਆ ਤੇ ਪੱਖੇ ਤੁਹਾਨੂੰ ਹੁਣ ਘਰ ਦੇ ਵਿੱਚ ਜ਼ਰੂਰਤ ਹੁੰਦੀ ਹੈ। ਇੱਕ ਵਾਰੀ ਫੇਰ ਦੁਕਾਨ ਦਿਖਾ ਦੀ ਬਈ ਉਧਰ ਨੂੰ, ਤਾਂ ਹਰੇਕ ਚੀਜ਼ ਮਿਲ ਜੂ ਤੁਹਾਨੂੰ। ਕੁਰਸੀਆਂ ਤੱਕ ਇੱਥੋਂ ਤੁਹਾਨੂੰ ਮਿਲ ਜਾਣੀਆਂ। ਕੁਰਸੀਆਂ ਲੈਣੀਆਂ ਨਾ ਬਹਿਣ ਵਾਲੀਆਂ, ਦੇਖੋ ਤੁਸੀਂ ਵਧੀਆ ਕੁਰਸੀਆਂ ਸੋਹਣੀਆਂ ਨਾਲੇ ਦੇਖੋ। ਇਧਰੋਂ ਦਿਖਾ ਦੀ ਬਈ, ਪੋਲੀ ਮੈਨੂੰ ਤਾਂ ਹੈ ਵੀ ਹੈ ਨਾ, ਪੂਰੀ ਸੌਫਟ ਕੁਰਸੀ ਹੈ।
ਸੌਫਟ ਕੁਰਸੀ ਹੈ ਜੀ, ਜੋੜਾ ਹੁੰਦਾ ਹੈ ਕੁਰਸੀਆਂ ਦਾ। ਇਹ ਤਾਂ ਬਾਜ਼ਾਰ 'ਚ ਤਾਂ ਬਹੁਤ ਮਹਿੰਗਾ, ਪਰ ਆਪਣੇ ਕੋਲ ਸਿਰਫ 1800 ਤੋਂ ਲੈ ਕੇ 2000 ਦੀ ਰੇਂਜ 'ਚ ਮਿਲ ਜਾਣਾ ਹੈਗਾ ਜੀ।
ਇਹ ਜੋੜਾ ਕੁਰਸੀਆਂ ਦਾ?
ਜੋੜਾ ਕੁਰਸੀਆਂ ਦਾ।
ਤੇ ਮਤਲਬ ਟੁੱਟਦੇ ਨਹੀਂ ਹੈ ਨਾ, ਪਲਾਸਟਿਕ ਨਾਲੋਂ ਵਧੀਆ ਲੋਹੇ ਦੀ ਹੈ ਨਾ।
ਨਹੀਂ ਵੀਰ ਜੀ, ਨਵੀਆਂ ਨੇ ਹਾਲੇ ਕੱਸੀਆਂ ਵੀ ਨਹੀਂ ਹੋਈਆਂ, ਦੇਖੋ ਨਵੀਆਂ ਨੇ, ਹਾਲੇ ਤੱਕ ਕੱਸੀਆਂ ਵੀ ਨਹੀਂ, ਕਿਤੇ ਪੇਚ ਦਾ ਕੋਈ ਨਿਸ਼ਾਨ ਨਹੀਂ।
ਹਾਂ। ਬਿਲਕੁਲ ਬਿਲਕੁਲ, ਆਹ ਦਿਖਾ ਹੈ ਵੀ ਨਾਲੇ ਲੋਹੇ ਦੀ, ਐ ਨਹੀਂ ਹੈਗੀ ਪਲਾਸਟਿਕ ਦੀ, ਭਲਾ ਨੂੰ ਸਿੱਟ ਦੋ, ਕੁਛ ਮਰਜ਼ੀ ਕਰ ਦੋ, ਟੁੱਟਦੀ ਨਹੀਂ ਇਹ।
ਕੱਸ ਕੇ ਦਵਾਂਗੇ। ਲੋਹੇ ਦੀ ਕੁਰਸੀ ਹੈ ਜੀ, ਹੈਵੀ ਕੁਰਸੀ ਹੈ। ਹੈਵੀ ਕੁਰਸੀ ਹੈ ਜੀ, ਪੂਰੀ ਸੌਫਟ ਕੁਰਸੀ ਹੈ, ਜਿਹੜਾ ਮਰਜ਼ੀ ਬੱਚਾ, ਸਿਆਣਾ ਬਜ਼ੁਰਗ, ਜਿਹੜਾ ਮਰਜ਼ੀ ਬੈਠੇ ਜੀ, ਟੁੱਟਣ ਵਾਲੀ ਕੁਰਸੀ ਨਹੀਂ ਹੈਗੀ।
ਜਿਹੜਾ ਮਰਜ਼ੀ ਬਹਿ ਜਾਓ, ਟੁੱਟਣ ਵਾਲੀ ਹੈ ਨਹੀਂ।
ਤੇ
ਆਹ ਹੈਵਲਸ ਦਾ ਗੀਜ਼ਰ, ਹੈਵਲਸ ਦਾ RO ਹੈ ਜੀ। ਦੇਖੋ, ਇਹਦਾ MRP ਦੇਖੋ। ਇਹ ਹੈਵਲਸ ਦਾ ਨਵਾਂ RO ਹੈ, ਇਹਦਾ MRP ਹੈ 13,139 ਰੁਪਏ। ਸਾਡੇ ਕੋਲੇ ਸਿਰਫ ਇਹ 5300 ਰੁਪਏ ਚ ਮਿਲ ਜਾਣਾ। ਫਰੈਸ਼ ਪੀਸ ਹੈ ਜੀ, ਇੱਕ ਵੀ ਸਕ੍ਰੈਚ ਨਹੀਂ, ਇੱਕ ਵੀ ਕੋਈ ਝਰੀਟ ਨਹੀਂ, ਇੱਕ ਵੀ ਕੋਈ ਟੁੱਟ ਭੱਜ ਨਹੀਂ।
ਸਿਰਫ 5300 ਰੁਪਏ ਸਿਰਫ 5300 ਰੁਪਏ 'ਚ ਤੁਹਾਨੂੰ ਮਿਲਣਾ ਤੇ ਅਲਮਾਰੀ ਮਿਲ ਜਾਣੀ ਹੈ, ਘਰੇ ਕੱਪੜੇ ਰੱਖਣੇ ਤੁਸੀਂ।
ਸਿਰਫ 5300 ਰੁਪਏ।
ਆ ਦੇਖੋ।
ਆਹ ਦੇਖੋ ਜੀ, ਸਿਰਫ ਸਿਰਫ ਤੇ ਸਿਰਫ 1300 ਰੁਪਏ ਚ ਅਲਮਾਰੀ ਮਿਲ ਜਾਣੀ ਹੈ ਵੀਰ ਜੀ।
ਖਾਸੀ ਵੱਡੀ ਅਲਮਾਰੀ ਹੈ ਮਤਲਬ, ਹਨਾ?
ਇਹ ਆਪਣੀ ਈਜ਼ੀ ਯੂਜ਼ ਹੈ, ਹਲਕੀ ਹੈ, ਚੱਕਣ ਨੂੰ ਕਰਨੀ ਸੌਖੀ ਹੈ।
ਜਿੱਥੇ ਮਰਜ਼ੀ ਰੱਖ ਲਓ, ਨਾਲੇ ਇਹਨੂੰ ਇਕੱਠੀ ਕਰਕੇ ਨਾ।
ਲੋਹੇ ਦੀ ਪਾਈਪਾਂ ਦੀ ਬਣੀ ਵੀ ਹੈ ਜੀ।
ਤੇ ਇਹਨੂੰ ਕੈਰੀ ਵੀ ਕਰ ਸਕਦੇ ਹੋ ਤੁਸੀਂ, ਇਹਨੂੰ ਜਿੱਦਾਂ ਮਰਜ਼ੀ ਖੋਲ੍ਹ ਕੇ ਲੈ ਜਾਓ।
ਇਹਦੇ ਅੰਦਰ ਬਕਾਇਦਾ ਕੋਟ ਪੈਂਟ ਟੰਗਣ ਨੂੰ, ਸਮਾਨ ਕੱਪੜੇ ਟੰਗਣ ਨੂੰ ਬਕਾਇਦਾ ਲੱਗੀ ਹੋਈਆਂ ਜੀ, ਤੁਸੀਂ ਕੱਪੜੇ ਤੱਕ ਟੰਗ ਸਕਦੇ ਹੋ ਆਪਦੇ। ਸ਼ੇਅਰ ਕਰਕੇ ਆਊਗਾ ਤਾਂ ਹੁਣ ਆਪਾਂ ਦੇਖਦੇ ਪਏ ਹਾਂ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ ਹੈ। ਅਸੀਂ ਚਾਹੁੰਦੇ ਹਾਂ ਵੀ ਅਸੀਂ ਵੀ ਕੁਝ ਆਪਣੀ ਪ੍ਰਕਿਰਤੀ ਵਾਸਤੇ ਕੁਝ ਕਰੀਏ।
ਬਿਲਕੁਲ, ਬਿਲਕੁਲ।
ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਅਸੀਂ ਉਹਨੂੰ ਗਮਲਾ ਮੁਫਤ ਦੇਵਾਂਗੇ ਜੀ।
ਆਹ ਵਾਲਾ ਇੱਕ।
ਤਾਂ ਕਿ ਹਾਂਜੀ, ਇੱਕ ਗਮਲਾ ਮੁਫਤ ਦੇਵਾਂਗੇ।
ਲਓ ਬਾਈ ਜੀ, ਹਾਂ, ਕਿਉਂਕਿ ਆਪਣਾ ਹੁਣ ਹਰ ਇੱਕ ਦਾ ਫਰਜ਼ ਹੈ, ਜਿਸ ਹਿਸਾਬ ਨਾਲ ਆਪਾਂ ਦੇਖ ਰਹੇ ਹਾਂ ਨਾ, ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ।
ਬੂਟਾ ਲਾਉਣ ਦੀ ਸੰਭਾਵਨਾ ਪੈਦਾ
ਇੱਕ ਬੂਟਾ ਹਰੇਕ ਬੰਦੇ ਨੂੰ ਇੱਕ ਤਾਂ ਲਾਉਣਾ ਹੀ ਚਾਹੀਦਾ, ਇੱਕ ਤੋਂ ਵੱਧ ਜਿੰਨੇ ਮਰਜ਼ੀ ਲਾ ਦਿਓ, ਹਨਾ। ਜੇ ਘਰ ਛੋਟਾ ਤਾਂ ਤੁਸੀਂ ਘਰੇ ਵੀ ਤੁਸੀਂ ਆਹ ਤੁਹਾਨੂੰ ਬਾਈ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਆਹ ਇੱਕ ਜਿਹੜਾ ਗਮਲਾ ਜਿਹੜਾ ਤੁਹਾਨੂੰ ਫ੍ਰੀ ਦੇ ਵਿੱਚ ਦਿੱਤਾ ਜਾਊਗਾ ਤੇ ਇਹਦੇ ਵਿੱਚ ਬੂਟਾ ਲਾ ਕੇ ਤੁਸੀਂ ਘਰੇ ਰੱਖਣਾ ਆਪਦੇ। ਇਹ ਹੁਣ ਆਪਣੀ ਇਹਦੀ ਐਗਜ਼ੈਕਟ ਲੋਕੇਸ਼ਨ ਕੀ ਹੈਗੀ ਜਿੱਥੇ ਆਪਾਂ ਖੜੇ ਹੈਗੇ?
ਸਰ ਜੀ, ਇਹਦੀ ਐਗਜ਼ੈਕਟ ਲੋਕੇਸ਼ਨ ਹੈ ਜੀ ਪਰਸਰਾਮ ਨਗਰ ਚੌਂਕ, ਮਨੋਜ ਬੇਕਰੀ ਦੇ ਜਮਾਂ ਨਾਲ।
ਪਰਸਰਾਮ ਨਗਰ ਚੌਂਕ, ਮਨੋਜ ਬੇਕਰੀ ਦੇ
ਜਮਾਂ ਨਾਲ। ਮੰਨਤ ਸੇਲਸ ਆਪਣੀ ਸ਼ਾਪ ਦਾ ਨਾਮ ਹੈ ਜੀ। ਤੇ ਆਪਣੇ ਕੋਲ 70% ਦਾ ਡਿਸਕਾਊਂਟ ਉੱਤੇ ਬੋਰਡ ਲੱਗਿਆ ਹੋਇਆ ਬਾਹਰ, ਇੱਕ ਦੇ ਸਟੈਂਡ ਲਵਾ ਦੇਣੀ ਹੈ ਜੀ।
ਅੱਛਾ, ਠੀਕ ਹੈ। ਤੇ ਬਈ ਟਾਈਮਿੰਗ ਕੀ ਰਹਿੰਦੀ ਹੈ ਜੇ ਕਿਸੇ ਨੇ
ਟਾਈਮਿੰਗ ਆਪਾਂ ਸਵੇਰੇ 10 ਵਜੇ ਖੋਲ੍ਹਦੇ ਹਾਂ ਜੀ, 10 ਤੋਂ ਲੈ ਕੇ ਰਾਤ ਦੇ 8:30 ਵਜੇ ਤੱਕ ਖੋਲ੍ਹਦੇ ਹਾਂ ਜੀ।
ਅੱਛਾ।
ਹਾਂਜੀ।
ਤੇ ਬਾਈ ਜੀ, ਤੇ ਆਪਣਾ ਨੰਬਰ ਕੀ ਹੈ, ਕੰਟੈਕਟ ਨੰਬਰ, ਜੇ ਕਿਸੇ ਨੇ ਕਾਲ ਕਰਕੇ, ਦੂਰੋਂ ਨੇੜੇ ਕਈ ਵਾਰੀ ਬੰਦਾ ਆਉਂਦਾ ਤਾਂ ਫੋਨ ਕਰਕੇ?
ਆਪਣਾ ਦੋ ਕੰਟੈਕਟ ਨੰਬਰ ਹੈ ਜੀ, ਉਰੇ ਮੈਂ ਹੁੰਦੇ ਆ, ਮੇਰੇ ਮੈਡਮ ਹੁੰਦੇ ਆ। ਮੇਰਾ ਨੰਬਰ ਹੈਗਾ 9803234300, 9803234300।
ਤੇ ਬਾਈ ਜੀ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਉਹਨਾਂ ਨੂੰ ਪੁੱਛ ਸਕਦੇ ਹੋ। ਤੇ ਲੋਕੇਸ਼ਨ ਤੁਹਾਨੂੰ ਮੈਂ ਇੱਕ ਵਾਰੀ ਸਮਝਾ ਦੇਣਾ। ਤਾਂ ਆਪਾਂ ਪਰਸਰਾਮ ਨਗਰ ਚੌਂਕ ਦੇ ਬਿਲਕੁਲ ਕੋਲੇ ਖੜੇ ਆ। ਜਿੱਦਾਂ ਅੰਡਰਗਰਾਉਂਡ ਚੋਂ ਤੁਸੀਂ ਆਓਗੇ, ਪੁਲ ਚੋਂ ਨਿਕਲ ਕੇ, ਤਾਂ ਅੰਡਰਗਰਾਉਂਡ ਪੁਲ ਦੇ ਕੋਲੇ ਆਓਗੇ ਤਾਂ ਉੱਥੋਂ ਤੁਸੀਂ ਰਾਈਟ ਸਾਈਡ ਜਿਹੜਾ ਘੁੰਮ ਜਾਣਾ, ਫਲਾਈਓਵਰ ਜਿਹੜਾ ਆਪਣਾ ਜਿਹੜਾ ਹੈਗਾ ਉਧਰਲੇ ਪਾਸੇ, ਤਾਂ ਉਦੋਂ ਥੋੜ੍ਹਾ ਜਿਹਾ ਅੱਗੇ ਆਓਗੇ ਤਾਂ ਤੁਹਾਨੂੰ ਇਹ ਮਨੋਜ ਬੇਕਰੀ ਦੇ ਨਾਲ ਜਿਹੜਾ ਬਿਲਕੁਲ ਇਹ ਦੁਕਾਨ ਹੈਗੀ। ਤੇ ਜੇ ਇੱਧਰੋਂ ਫਲਾਈਓਵਰ ਉਤਰ ਕੇ ਆਓਗੇ ਤਾਂ ਚੌਂਕ ਕੰਨੀ ਨੂੰ ਜਾਣਾ ਤੁਸੀਂ, ਤਾਂ ਰਸਤੇ ਤੁਹਾਨੂੰ ਸੱਜੇ ਹੱਥ ਇਹ ਦੁਕਾਨ ਮਿਲਣੀ ਹੈਗੀ। ਤਾਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।